ਬਹਿ ਜਾ।
ਓਏ, ਕਹਿੰਦੀ ਬਹਿ ਜਾਓ।
ਕਹਿੰਦੇ ਥੱਕ ਗਏ, ਤੁਸੀਂ ਬਹਿ ਜਾਓ। ਉਹਨੂੰ ਆਏ ਵੀ ਉਹ ਬਹਿ ਗਏ ਨੇ, ਫਿਰ ਬਹਿ।
ਹਾਂ, ਹਾਂਜੀ।
ਮੈਂ ਕਿਹਾ ਉਹ ਮੇਰੇ ਸਲੀਪਰ ਦੇ ਦਿਓ।
ਇਹ Homeland ਜਿੰਨੇ ਸਾਰੇ ਸਿੰਗਰ ਆ, ਉਹ ਇੱਥੇ ਰਹਿੰਦੇ ਨੇ। ਇੱਥੋਂ ਰਾਜਸਥਾਨੀ ਰੋਟੀ ਖਾਣ ਵਾਸਤੇ ਇਹ ਰਾਜਸਥਾਨ ਦੇ ਨੇ ਬਾਈ ਹੁਣੀ। ਅੱਛਾ, ਇਹ ਐਵੇਂ ਦੇ ਦਿੰਦੇ ਆ, ਪਹਿਲਾਂ ਵੀ ਖਾਧੀ ਹੈ, ਸਹੀ ਹੈ। ਹੋ ਗਿਆ ਇਹ।
ਸਾਰਾ ਘਰ ਵੇਖ ਕੇ ਸਾਹ ਚੜ ਗਿਆ, ਬੜੀ ਨੀਚੇ ਗਏ।
ਕਹਿੰਦਾ ਵੀ ਹੋਵੋ ਤਿਆਰ, ਮਿੰਟੋ ਮਿੰਟੀ, ਮਿੰਟੋ ਮਿੰਟੀ ਕਰਦੇ ਬਸ। ਮੇਰੀ ਕੁੜੀਆਂ ਨੂੰ ਵੀ ਕਰ ਦੋ ਤਿਆਰ ਬਈ, ਹਨਾ ਵੀ ਹਰਗੁਣ। ਮੈਂ ਹੁਣ ਲੱਗਾ ਡਰੈਸ ਆਹ ਵਾਲੀ ਪਾਉਣਾ, ਇਹਦੇ ਨਾਲ ਦੇਖਦਾ ਕਮੀਜ਼ ਕਿਹੜੀ ਪਾਉਣੀ, ਉਹ ਨਹੀਂ ਪਾਉਣੀ। ਆ ਜੀਨ ਦੇ ਨਾਲ ਕਮੀਜ਼ ਹੋਰ ਪਾ ਲੈਂਦੇ ਆ, ਉਹ ਵਾਲੀ ਪਾਉਂਦੇ ਆ। ਦੀਪ ਕਰ ਰਹੀ ਹੁਣ ਮੇਰੀ ਕਮੀਜ਼ ਪ੍ਰੈਸ ਤੇ ਆਹ ਵਾਲੀ ਪੱਗ ਬੰਨਾਂਗੇ ਆਪਾਂ ਹੁਣ। ਇਹ ਕੀ ਆ? ਲਿਪਸਟਿਕ? ਇਹ ਕੀ ਆ? ਪ੍ਰੈਸ, ਉਹ ਪ੍ਰੈਸ ਥੱਲੇ ਜਾ ਪੈਣੀ ਹੈ, ਪ੍ਰੈਸ ਥੱਲੇ ਜਾ ਪੈਣੀ
ਰੋਸ਼ਨੀ ਆਉਣ ਡਈ। ਠੰਡੀ ਆਉਣ ਰੱਖੀ ਮੈਂ।
ਹੈ।
ਹਵਾ ਆਉਂਦੀ ਠੰਡੀ, ਉਹਨੂੰ ਰੱਖੀ ਆ ਗਰਮ।
ਥੱਲੇ ਦਾ ਤਾਲੂ ਨਾ ਨਾ ਪਾੜ ਜੇ।
ਗੱਡੀ 'ਚ ਰੱਖਣੀ ਨੇ, ਮੈਂ ਕਿਹਾ ਗਰਮ ਆ।
ਦੇ ਦਿਆ ਉਹ ਆ, ਖੋਲ ਦਿਓ। ਮੈਨੂੰ ਬੜਾ ਸਤਾ ਦਿੱਤਾ ਈ ਓ ਤੁਸੀਂ, ਖੋਲ ਦੇਗਾ ਇਹਨੂੰ। ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਰੈਡੀ ਹੋ ਗਏ ਹਾਂ, ਰੈਡੀ ਹੋ ਗਏ ਹੁਣ ਆਪਾਂ ਤੇ ਹੁਣ ਚੱਲੇ ਆ ਕਸੌਲੀ। ਦੇਖਦੇ ਹਾਂ ਕਸੌਲੀ ਜਾਂਦੇ ਜਾਂ ਕਿੱਧਰ ਜਾਂਦੇ ਹਾਂ, ਕਿੱਧਰ ਦਾ ਪਲਾਨ ਬਣਦਾ ਹੈ। ਤੇ ਸੰਦੀਪ ਨੇ ਡਰੈਸ ਬੜੇ ਚਿਰ ਦੀ ਲਿਆ ਕੇ ਰੱਖੀ, ਅੱਜ ਪਾਈ ਹੈ, ਸ਼ੁਕਰ ਹੈ ਕਿਤੇ। ਲੈ ਵੀ ਹੁਣ ਚੱਲ ਪਏ ਆ ਇੱਥੋਂ, ਨਾਲ ਗੁੜੀਆ ਵਾ, ਨਾਲ ਦੋ ਬੈਗ ਆ, ਤੁਹਾਡਾ ਭਲਾ ਹੋ ਜੇ। ਹਾਂਜੀ, ਹੋ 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 ਹੋ, ਸਾਹੋ ਸਾਈ ਹੋ ਗਏ ਹੋਏ। ਚੱਲ ਮੈਂ ਤੇ ਜਾਣਾ ਥੱਲੇ, ਆਪੇ ਆਉਂਦੇ ਰਹਿਣਗੇ। ਪੌੜੀਆਂ ਨੇ ਮੁੱਕਣ ਦਾ ਨਾਂ ਲੈਂਦੀਆਂ ਇੱਕ। ਹੋਏ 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 ਹੋਏ। ਚੱਲ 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 ਚੱਲ, ਬਾਂਹ ਥੱਕ ਗਈ ਮੇਰੀ ਹਰਗੁਣ, ਹਰਗੁਣ ਮੇਰੀ ਬਾਂਹ ਥੱਕ ਗਈ ਪੁੱਤ, ਮੈਨੂੰ ਸਾਹ ਚੜ ਗਿਆ। ਹਾਂ, ਸਮਾਨ ਸਮੂਨ ਰੱਖ ਲਿਆ ਵਾ। ਇਧਰ ਕਾਂਡੇ ਭਾਬੀ ਵਲੋਗਿੰਗ ਤੇ ਗੋਪੀ ਵੀਰ ਉਧਰ ਬਹੂਗਾ ਵੀ ਭਾਜੀ ਨਾਲ। ਗੱਡੀ ਹੁਣ ਉਹ ਵਾਲੀ ਖੜਨੀ, ਗੱਡੀ ਜਿਹੜੀ ਨੇ ਚੇਂਜ ਕਰ ਦਿੱਤੀ ਆ ਭਾਜੀ ਨੇ। ਗੱਡੀਆਂ ਦੋ ਹਨ, ਇੱਕ ਉਹ ਵਾਲੀ ਹੈ ਤੇ ਇੱਕ ਆਹ ਲੱਗੀ ਹੋਈ।
ਏਸੀ ਘਟਾ ਲਓ ਫਿਰ ਆਵਾਜ਼।
ਚਲੋ, ਇਹ ਹੈਗਾ ਜੋ Homeland, ਦੇਖ ਸਕਦੇ ਤੁਸੀਂ, ਆਹ ਦੇਖੋ। ਤੇ ਇਹ ਦੇਖ ਕੇ ਨਾ ਸਿੱਧੂ ਦਾ ਗਾਣਾ ਯਾਦ ਆ ਜਾਂਦਾ, ਹੋਰ ਕੁਛ ਨਹੀਂ। ਹਾਂਜੀ।
ਮੈਂ ਕਿਹਾ ਉਹ ਮੇਰੇ ਸਲੀਪਰ ਦੇ ਦਿਓ।
ਤੇ ਆਹ ਕੀ ਪਾਇਆ, ਸਲੀਪਰ ਆ ਨਵੇਂ?
ਨਹੀਂ।
ਇਹ Homeland ਜਿੰਨੇ ਸਾਰੇ ਸਿੰਗਰ ਆ, ਉਹ ਇੱਥੇ ਰਹਿੰਦੇ ਨੇ। ਤੇ ਚਲੋ ਚੱਲੀਏ, ਹੁਣ ਆਪਾਂ ਆਏ ਹੋਏ ਆ ਰੋਟੀ ਖਾਣ ਵਾਸਤੇ ਤੇ ਭਾਜੀ ਹੁਣ ਖਵਾਉਣਗੇ ਹੁਣ ਰੋਟੀ। ਚਲੋ ਜੀ, ਚੱਲੀਏ। ਚਲੋ। ਅੱਛਾ, ਇੱਧਰਲੀ ਸਾਈਡ ਤਾਂ ਐਂਟਰੀ ਆ, ਆਹ ਐਂਟਰੀ ਆ Homeland ਦੀ, ਆਹ ਐਂਟਰੀ ਆ ਮੈਂ Homeland ਦੀ। ਹਾਂ, ਚੱਲਦੇ ਆ, ਚਲੋ। ਐਂਡ ਆਹ ਗੱਡੀਆਂ ਇੱਥੇ ਵੇਖਣ ਨੂੰ ਮਿਲਦੀਆਂ ਕਦੇ ਆਪਣੇ ਉਧਰ ਬਟਾਲੇ ਕਿੱਥੇ ਵੇਖਣ ਨੂੰ ਮਿਲਦੀਆਂ ਕਿ ਨਹੀਂ? ਉਹ ਲੈ, ਛੋਟੀਆਂ ਗੱਡੀਆਂ ਵੀ ਹੈਗੀਆਂ ਉਹ ਵੀ ਵੀਰ, ਜੇ ਵੱਡੀਆਂ ਤੇ ਠੀਕ ਨੀ ਗੱਲ। ਉਹ ਲੈ, ਸਾਬਣਦਾਨੀ ਵੀ ਲੱਗੀ, ਵੇਖ ਲਾ ਗਾੜੀ।
ਆਹੋ, ਇਹਨੂੰ ਆਂਹਦੇ ਸਾਬਣ ਦਾ।
ਹਾਂ, ਇਹ ਭਾਜੀ ਕਾਹਦੀਆਂ ਕਾਹਦੀਆਂ ਸ਼ਾਪਸ ਆ ਇੱਥੇ? ਆਪਾਂ ਨੂੰ ਤੇ ਇੰਗਲਿਸ਼ ਵੀ ਆਉਂਦੀ।
ਸਾਰੀਆਂ ਚਾय ਚੂੜੀਆਂ ਹੋ ਗਿਆ, ਬਬਲਸ ਵਾਲੇ ਹੋ ਗਏ ਆ।
ਅੱਛਾ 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 ਅੱਛਾ, ਠੀਕ ਠੀਕ ਠੀਕ। ਫਿਰ ਤਾਂ ਬਹੁਤ ਵਧੀਆ ਗੱਲ ਹੈ, ਹੈ ਕਿ ਨਹੀਂ?
ਇੱਥੋਂ ਫੇਮਸ ਹੋਈ ਸੀ, ਫਿਰ 3B2 ਗਈ ਸੀ।
ਓਕੇ ਓਕੇ ਓਕੇ। ਇਹ ਮਤਲਬ ਇਹ ਆਪਣਾ ਫਿਲਹਾਲ ਜਿੱਥੇ ਆਪਾਂ ਘੁੰਮਦੇ, ਇਹ ਤੇ ਪੰਜਾਬ 'ਚ ਹੀ ਆ ਚੀਜ਼ ਜਿੱਧਰ, ਇਹ ਚੰਡੀਗੜ੍ਹ 'ਚ ਨਹੀਂ ਹੈ, ਇਹ Mohali ਆ, ਹਨਾ?
ਸੈਕਟਰ 70 Homeland ਦੇ ਨਾਲ ਜੁਬਲੀ ਵਾਕ ਚ।
ਅੱਛਾ ਅੱਛਾ ਅੱਛਾ, ਸਹੀ ਹੈ, ਸਹੀ ਹੈ। ਸਫਾਈ ਉੱਦਾਂ ਆਪਣੇ ਪੰਜਾਬ 'ਚ ਵੀ ਹੈਗੀ, ਕਈ ਜਣੇ ਕਹਿੰਦੇ ਸਫਾਈ ਹੈ ਨਹੀਂ ਕਿ ਨਹੀਂ ਭਾਜੀ?
ਨਹੀਂ ਬਾਈ, ਹੈਗੀ ਤੁਸੀਂ।
ਆਹੋ ਹਾਂ, ਇਹ ਤਾਂ ਗੱਲ ਸਹੀ ਹੈ।
ਕੈਨੇਡੀਅਨ ਪੀਜ਼ਾ ਆਇਆ ਆਪਣੇ।
ਹਾਂ, ਅੱਛਾ ਅੱਛਾ।
ਸਾਰਾ ਕੁਛ ਆਪਣੇ ਇੱਥੇ ਹੈਗਾ।
ਅੱਛਾ, ਪੀਜ਼ਾ ਸਹੀ ਹੈ। ਸਤਿ ਸ਼੍ਰੀ ਅਕਾਲ ਜੀ।
ਇਹ ਚਾय ਪੰਜਾਬੀ ਚਾय ਚੂਰੀ ਵੀ ਹੁੰਦੀ ਹੈ।
ਅੱਛਾ ਅੱਛਾ, ਲੈ ਪੰਜਾਬੀ ਚਾਹ ਚੂਰੀ ਖਾਣੀ ਓਏ? ਆਜੋ ਆਜੋ, ਚਲੋ ਚਲੋ। ਮਤਲਬ ਯਾਰ ਖੁਸ਼ੀ ਜਿਹੀ ਮਿਲਦੀ ਹੈ ਕਿਉਂਕਿ ਮਤਲਬ ਮੈਂ ਤੇ ਜ਼ਿੰਦਗੀ ਦੇ ਵਿੱਚ ਕਦੀ ਇੰਨੇ ਵੱਡੇ ਮਤਲਬ ਰੈਸਟੋਰੈਂਟ ਜਾਂ ਤੁਸੀਂ ਲਾ ਲਓ ਹੋਟਲ ਆ, ਮੈਨੂੰ ਨਹੀਂ ਪਤਾ ਰੈਸਟੋਰੈਂਟ ਕੀ ਚੀਜ਼ ਆ, ਕਦੀ ਵੀ ਰੋਟੀ ਨਹੀਂ ਖਾਧੀ ਤੇ ਪਹਿਲੀ ਵਾਰੀ ਇੰਨੇ ਮਹਿੰਗੇ ਚ ਆਏ ਹੋਏ ਆ। ਉਹਦੇ ਪੈਰ ਨਾ ਇਹਦੇ ਚੱਕ ਲਈ ਹੈ ਆਗੇ ਉੱਪਰ। Gopi ਦੇ ਚਲਾ ਗਿਆ ਅੱਗੇ ਅੱਗੇ।
ਹਾਂਜੀ।
ਚਲੋ ਜੀ।
ਇੱਧਰ ਦੇਖੋ।
ਚਾਹ ਤੇ ਚੜ੍ਹਦਾ ਹੀ ਭਾ। Gopi ਪੂਰਾ ਖੁਸ਼ੀ, ਮੈਂ ਕਹਿੰਦਾ ਬਾਗੋ ਬਾਗ ਹੋਇਆ ਵੀ ਹੈ ਕਿ ਨਹੀਂ? Gopi ਬਾਗੋ ਬਾਗ ਹੋ ਗਿਆ ਨਾ। ਤੇ ਜੇ ਤਾਂ ਆਏ ਤੇ ਨੀਚੇ ਕਿੰਨਾ ਸਵਰਗੀ, ਉਹਦੀ ਆ ਕੀ ਆ? ਤਿਆਰ ਹੋਣ ਡਿਆ ਜੇ, ਟਾਈਮ ਲੱਗਣਾ। ਇੱਧਰ ਸਾਰਾ ਤਿਆਰ ਹੋਣ ਡਿਆ, ਵੇਖੋ ਕੰਮ ਚੱਲਣ ਡਿਆ ਹੈ। ਮੇਰਾ ਪੁੱਤ ਆ ਗਿਆ ਇੱਥੋਂ ਰਾਜਸਥਾਨੀ ਰੋਟੀ ਖਾਣ ਵਾਸਤੇ। ਇਹ ਰਾਜਸਥਾਨ ਦੇ ਨੇ ਬਾਈ ਹੁਣ, ਐਵੇਂ ਦੇ ਦਿੰਦੇ ਆ, ਪਹਿਲਾਂ ਵੀ ਖਾਧੀ ਹੈ। ਸਹੀ ਹੈ, ਬਣੂ ਗੱਲ ਘੈਂਟ ਪੂਰੀ। ਚਲੋ ਬੈਠ ਜਾ, ਬੈਠ ਜਾ। ਪਾ ਲਓ, ਪਾ ਲਓ, ਪਾ ਲਓ। ਉਹ ਐਨਕ ਜਿਹੜਾ ਉਹਨੂੰ ਉਤਾਰਦੇ ਆ। ਚਲੋ ਪਾਓ, ਪਾਓ, ਰਾਜਸਥਾਨੀ ਰੋਟੀ ਤਾਂ ਹੀ ਮਿਲਣੀ। ਚਲੋ ਜੀ, ਚਲੋ ਪਾਓ। ਆਏ ਤੇ ਧਿਆਨ, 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 ਦੂਰ ਰੱਖੋ, ਦੂਰ ਪ੍ਰੋਪਰ। ਵਧੀਆ, ਚਲੋ ਓਕੇ ਹੋ ਗਿਆ ਜੀ।
ਮੇਰਾ ਯਾਰ ਬੇਲੀ ਮੇਰਾ।
ਉਹ ਭਾਜੀ, ਅੱਜ ਤੁਸੀਂ ਰਾਜਸਥਾਨੀ ਬਣ ਗਏ ਜੀ।
ਹਾਂ, ਪੂਰੇ।
ਕਿ ਨਹੀਂ? 2 ਮਿੰਟ ਦੇ ਵਿੱਚ ਬਣਾਤਾ।
ਚਲੋ।
ਘਰੋਂ ਨਹੀਂ ਧੋ ਕੇ ਆਏ ਘਰੋਂ?
ਘਰੋਂ ਨਹੀਂ ਤੇ ਧੋ ਗਿਆ।
ਸ਼ੀਸ਼ਾ ਛੱਡਣਾ ਇੱਧਰ ਉਹ ਵੀ। ਕੋਈ ਨਾ, ਕੋਈ ਨਾ, ਕੋਈ ਨਾ। ਹਾਂ, ਇਹ ਆਪਣਾ ਭਰਾ ਆ ਜਿਨ੍ਹਾਂ ਦੇ ਕੋਲ ਇਸ ਟਾਈਮ ਆਪਾਂ ਰੁਕੇ ਹੋਏ ਆ।
ਨਹੀਂ, ਨਹੀਂ।
ਇਹ ਸ਼ਰਬਤ, ਸ਼ਰਬਤ ਨਹੀਂ, ਸ਼ਰਬਤ ਨਹੀਂ।
ਸ਼ਰਬਤ।
ਨਾ, ਨਹੀਂ, ਨਾ, ਨਾ।
शरबत डाल के देखो ना, राजस्थानी का कॉम्बिनेशन होता है।
ਇਹ ਖਾ ਕੇ
ਚਲੋ ਟੇਸਟ ਕਰ ਲੈਂਦੇ ਬੜਾ ਬੜਾ।
ਪਾ ਦੇ ਯਾਰ।
डाल दो, डाल दो, डाल दो ना इसको।
इसमें ज़्यादा डाल दो, हाँ बस।
इसको
ਜਾਗ ਰਖਾਣਾ, ਜਾਗ ਰਖਾਣਾ ਤੇਰੇ ਵਾਸਤੇ, ਜਾਗ ਰਖਾਣਾ ਇਹਦੇ ਵਾਸਤੇ ਪੂਰਾ।
ਪਾ ਦੇ ਇਹਨੂੰ ਉਸਤਾਦ।
ਬਸ ਉਹ ਨਹੀਂ, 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 ਬੜਾ ਹੈ।
ਪਾ ਦੇ।
ਆ ਪਾ ਦੇ ਇਥੇ ਕੇ।
ਹੋ ਜੀ ਮਾਰੀ ਮੰਗੇ ਜਣੇ ਨਖਰੇ
ਮੈਂ ਕਹਿੰਦਾ ਬਹਿ ਜਾ, ਬਹਿ ਜਾ ਕਰਾਂ। ਥਾਲੀ ਤਿਆਰ ਹੋਣ ਡਈ ਆ। ਪਕੌੜੇ ਵੀ ਆ। ਓਹੋ, ਕਿਆ ਜ਼ਿਆਦਾ ਦੇ ਤੇ ਕੋਈ ਪਕੌੜੇ ਹੈਂ। ਰਾਜਸਥਾਨੀ ਥਾਲੀ ਵਿੱਚ ਤੁਹਾਨੂੰ ਦੱਸਦੇ ਕਿਹੜੀ ਕਿਹੜੀ ਵੈਰਾਈਟੀ ਮਿਲਦੀ ਹੈ ਜੀ। ਇਹ ਸ਼ੱਕਰ, ਸ਼ੱਕਰ। Okay, okay, okay. Okay, okay, okay. ਰੋਟੀ ਰਾਟੀ ਖਾ ਲਈ ਆ, ਫ੍ਰੀ ਹੋ ਗਏ ਆ। ਪਰ ਇਹ ਆ ਵੀ ਵੈਰਾਈਟੀ ਬਹੁਤ ਜ਼ਿਆਦਾ ਹੁੰਦੀ ਰਾਜਸਥਾਨੀ ਥਾਲੀ ਦੇ ਵਿੱਚ ਨਾ, ਵੈਰਾਈਟੀ ਬਹੁਤ ਹੁੰਦੀ। ਬੰਦਾ ਵੇਖ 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 ਕੇ ਰੱਜ ਜਾਂਦਾ ਇਹਦਾ, ਰੋਟੀ ਖਾਣੀ ਕੀ ਬੰਦੇ ਨੇ, ਇਦਾਂ ਦਾ ਹਿਸਾਬ ਕਿਤਾਬ ਆ ਬੰਦੇ ਦਾ। ਹਾਂਜੀ, ਇੱਕ ਕੁੜੀ ਨੇ ਬਹੁਤ ਸਤਾਇਆ ਵਾ, ਦੇਖੋ। ਨਾ ਨਾ ਮਾਰਨਾ ਹੀ ਤੈਨੂੰ, ਬਹਾਨਾ ਵੇਖੀ ਉਹਨਾਂ ਨੇ। ਮੈਂ ਟਾਵਰ ਕਣੀ ਹਰਗੁਣ ਦੀ। ਵੈਦਰ ਵੈਸੇ ਵਧੀਆ ਹੋ ਗਿਆ ਇਸ ਟਾਈਮ, ਮੌਸਮ ਠੀਕ ਹੈ ਵੀ, ਗਰਮੀ ਨਹੀਂ ਹੈਗੀ, ਬੱਦਲ ਹੋ ਗਿਆ ਵਾ। ਤੇ ਗੱਡੀਆਂ ਨੀਚੇ ਕਿੱਦਾਂ ਲੱਗੀਆਂ ਦੇਖੋ। ਕਿੱਦਾਂ ਹੈ ਰੋਟੀ, ਕਿੱਦਾਂ ਹੈ?
ਬਹੁਤ ਵਧੀਆ, ਘੈਂਟ ਹੈ।
ਪਰ ਇਹ ਵੀ ਵੇਲਾ ਸਬਜ਼ੀਆਂ ਕਿੰਨੀਆਂ ਹੁੰਦੀਆਂ, ਬੰਦਾ ਨਾ ਕਿਹੜੀ ਖਾਵੇ, ਵੇਂਹਦਾ ਰਹਿੰਦਾ ਕਿ ਨਹੀਂ ਬੰਦਾ?
ਸਹੀ ਗੱਲ।
ਹਨਾ?
ਉਧਰ ਵੇ, ਉਧਰ ਵੇ, ਉਧਰ ਵੇ, ਉਧਰ ਵੇ।
ਸਹੀ ਸਹੀ, ਉਹਨਾਂ ਦੀ ਟੌਰ ਹੈ ਕਿ ਦਹੇ ਉਂਗਲਾਂ ਘਿਓ ਦੇ ਵਿੱਚ ਵੀ ਸਹੀ। ਕੀ ਆ?
ਬੈਂਚ ਰਹਿ ਗਈ ਕਦੇ।
ਅੱਛਾ, ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ। ਲੈ ਵੀ ਖਾਣਾ ਖੁਣਾ ਖਾ ਲਿਆ, ਬਾਹਰ ਆ ਗਏ ਆ। ਜਦੋਂ ਇੱਥੋਂ ਅੰਦਰ ਜਾਣ ਡੇ ਉਦੋਂ ਧੁੱਪ ਸੀਗੀ, ਬਾਹਰ ਆਏ ਆ ਤੇ ਧੁੱਪ ਗਾਇਬ ਹੋ ਗਈ ਨਾਲ ਹੀ। ਮੈਂ ਜਦੋਂ ਉੱਪਰ ਗਏ ਉਦੋਂ ਧੁੱਪ ਸੀਗੀ, ਨੀਚੇ ਆਏ ਆ ਧੁੱਪ ਗਾਇਬ ਹੋ ਗਈ ਆ।
ਧੁੱਪ ਇਦਾਂ ਹੀ ਨਾ ਫਿਰ।
ਕੁਛ ਨਹੀਂ ਪਤਾ ਲੱਗਦਾ ਮੌਸਮ ਦਾ। ਆਹੋ, ਮੈਂ ਭਾਜੀ ਨੂੰ ਪੁੱਛਿਆ, ਮੈਂ ਭਾਜੀ ਕਿੰਨੇ ਪੈਸੇ ਲੱਗੇ ਰੋਟੀ ਦੇ? ਭਾਜੀ ਕਹਿੰਦੇ 2600 ਰੁਪਈਆ। ਤੇ ਮੈਂ ਕਿਹਾ, ਮੈਂ ਤੇ ਆਪਣੇ ਬਟਾਲੇ ਹੁੰਦਾ ਨਾ, ਮੈਂ ਘੱਟੋ ਘੱਟ ਨਹੀਂ, ਚਲੋ ਜ਼ਿਆਦਾ ਤਾਂ ਨਹੀਂ ਕਹਿੰਦਾ, 10 ਕੁ ਵਾਰੀ ਰੋਟੀ ਖਾ ਲੈਣੀ ਆਪਣੀ ਫੈਮਿਲੀ ਨਾਲ। ਆਪਣੀ ਫੈਮਿਲੀ ਨਾਲ 10 ਵਾਰੀ ਰੋਟੀ ਖਾ ਲੈਣੀ 2600 ਰੁਪਈਏ ਦੇ ਵਿੱਚ। ਕਿੰਨੀ Gopi ਓਏ? Gopi ਹੁਣੀ ਅੱਗੇ ਚਲੇ ਗਏ ਕਿਉਂਕਿ ਲਾਈਟਾਂ ਬੜੀਆਂ ਇੱਧਰ, ਤੁਹਾਨੂੰ ਪਤਾ ਮੋਹਾਲੀ ਵਾਲੀ ਸਾਈਡ, ਚੰਡੀਗੜ੍ਹ ਲਾਈਟਾਂ ਬਹੁਤ ਜ਼ਿਆਦਾ ਨੇ। ਫਿਰ ਉੱਥੇ ਰੁਕ ਗਏ, ਉਹ ਥੋੜ੍ਹਾ ਅੱਗੇ ਚਲੇ ਗਏ ਨੇ ਤੇ ਜਾਂਦੇ ਪਏ ਆ ਬਸ ਹੁਣ ਲੱਭ ਲੈਂਦੇ ਉਹਨਾਂ ਨੂੰ ਕਿੱਥੇ ਕੁ ਨੇ। ਵੇਖ ਲਓ ਪੰਜਾਬ ਆਪਣਾ ਕਿੰਨਾ ਸੋਹਣਾ ਆ, ਭਾਵੇਂ ਗੱਲ ਵੱਖਰੀ ਆ ਵੀ ਬਾਰਡਰ ਤੇ ਆ ਕੰਮ, ਕਿ ਨਹੀਂ ਵੀ ਚੰਡੀਗੜ੍ਹ ਦੇ ਬਾਰਡਰ ਤੇ। ਮੈਂ ਬਹੁਤ ਸੋਹਣਾ। Gopi ਗਵਾਚ ਗਿਆ ਸੀ। ਚਲ ਆ ਚਲੀਏ। ਸਿਲੰਡਰ ਦੀ ਐ ਲੱਗਣਾ ਸੀ ਨਾ ਗੈਸ ਰਹੀ ਲੀਕ ਹੋਣ, ਪਰ ਠੀਕ ਸੀਗਾ। ਮੈਂ ਕਿਹਾ ਚਲੋ ਚੈੱਕ ਕਰ ਲਈਏ, ਸ਼ੀਸ਼ੇ ਤਾਂ ਕਰ ਲੈ ਯਾਰ। ਮੇਰੀ ਗੁੜੀਆ ਤਾਂ ਇੰਦੀ ਸੁੱਤੀ ਅਰਮਾਨ ਦੇ ਨਾਲ, ਐਨ ਓਕੇ ਰਿਪੋਰਟ। ਧੁੰਦ ਜੀ ਕਰ ਲਓ ਚੈੱਕ, ਵੇਖ ਲਓ ਕਿੱਦਾਂ ਪਈ ਜੇ। ਮਤਲਬ ਗੱਡੀ ਦੀਆਂ ਲਾਈਟਾਂ ਜਗਣ ਡੀਆਂ ਤਾਂ ਫੀਲ ਨਹੀਂ ਹੁੰਦਾ, ਨਹੀਂ ਤੇ ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ ਵੀ। ਮਤਲਬ ਪਾਣੀ ਜਿਹਾ ਡਿੱਗਣ ਡਿਆ, ਬੂਰ ਜਿਹੀ ਨਹੀਂ ਜਿੱਦਾਂ ਕਹਿੰਦੇ ਆਪਾਂ, ਬੂਰ ਡਿੱਗਣ ਡਈ ਆ।
ਜੀ ਹਨਾ, ਹੋਟਲ ਜਗਮਗ ਜਗਮਗ ਕਰਦੀ।
ਹੋਰ ਕੀ। ਪਹੁੰਚਣ ਵਾਲੇ, ਵੱਧ ਤੋਂ ਵੱਧ ਆਪਾਂ 5 ਤੋਂ 7 ਮਿੰਟ ਦੇ ਵਿੱਚ ਪਹੁੰਚ ਜਾਣਾ ਬਸ।
ਵਾਹ ਬਈ ਵਾਹ, ਕਿੱਡਾ ਸੋਹਣਾ। ਆਪਣੇ ਦੋਸਤ ਦੇ ਹੋਟਲ ਦੇ ਵਿੱਚ ਚੱਲਿਆ ਵਾਂ। ਵੇਖਦੇ ਆ ਭਲਾ ਉਹ ਫੋਨ ਨਹੀਂ ਉਹਨੇ ਪਿਕ ਕੀਤਾ, ਲੱਗਦਾ ਸੌਂ ਸਾਂ ਜਾਂ ਕਿੱਦਾਂ ਆ। ਨਹੀਂ, ਦੇਖਦੇ ਆ ਭਲਾ ਵੀ ਰੂਮ ਵਗੈਰਾ ਉਹਦੇ ਕੋਲ ਕੋਈ ਖਾਲੀ ਹੈ ਆ ਜਾਂ ਨਹੀਂ ਹੈ। ਆਪਣੇ ਵਿਊ ਚੈੱਕ ਕਰੋ। ਤੇ ਮੈਂ ਆਵਾਜ਼ਾਂ ਵੂਜਾਂ ਮਾਰਦੀਆਂ, ਭਾਜੀ ਵੀ ਕਹਿੰਦੇ ਠੀਕ ਨਹੀਂ ਸੀਗੇ ਜਿਨ੍ਹਾਂ ਦੇ ਆਪਾਂ ਚੱਲੇ ਆ। ਤੇ ਫਿਰ ਦੀਦੀ ਆਏ ਬਾਹਰ, ਦੀਦੀ ਕਹਿੰਦੇ ਮੋਸਟ welcome, ਆ ਜਾਓ ਆ ਜਾਓ। ਗੱਡੀ ਆ ਲੱਗੀ, ਹੁਣ ਗੱਡੀ ਖੜੂੰਗਾ ਬੈਕ। ਲੈ ਵੀ ਪਹੁੰਚ ਗਏ ਆਪਾਂ।
ਕਿੱਥੇ ਆ ਗਏ ਤੁਸੀਂ?
ਤੇ ਉਹ ਦੀਦੀ ਵੀ ਆ ਗਏ। ਅਬੇ ਪਹੁੰਚ ਗਏ ਆਪਾਂ ਹੁਣ।
ਇਹ ਤੋੜ ਕੀਤਾ ਉਦੋਂ ਫਿਰ ਆ ਗਏ।
ਆਹੋ, ਕੀ ਕਹਿਣਾ, ਮੋਦੀ ਨੇ ਤੋੜਤੀ ਕੀ ਗਲਾਸੀ?
ਤੈਨੂੰ I don't know, ਤੈਨੂੰ ਨਹੀਂ ਪਤਾ ਬੱਚਿਆਂ ਦੇ।
ਨਹੀਂ, ਕੀ ਤੋੜਿਆ ਚਲੋ ਮੋਦੀ ਨੇ ਦੱਸ ਦੇ।
420 ਤੂੰ ਤੋੜੀ ਧਾਰਾ, 420 ਧਾਰਾ।
ਅੱਛਾ, 420 ਧਾਰਾ।
420 ਨਹੀਂ, ਕੋਈ ਹੋਰ ਸੀ।
ਨਹੀਂ, ਇਦਾਂ ਹੀ।
ਉਹ ਜਦੋਂ ਉਹ ਬਣਾ ਸਕਦੇ ਹੋ ਤੁਸੀਂ।
ਆ 370 ਕੀ ਕਿਹੜੀ?
ਹਾਂ, ਜਿੱਦਾਂ ਮਤਲਬ ਆਪਾਂ ਥਾਂ ਵੀ ਲੈ 470, ਹਾਂ,
470 ਹੀ ਹਾਂ, 400।
470।
470, ਸੌਰੀ।
ਆ 470 ਹੈ।
ਉਦੋਂ ਇਹਦਾ ਪਾਪਾ ਵੀ ਉੱਥੇ ਹੀ, ਪੁੱਛੋ ਹਨਾ।
ਆ ਮੇਰੇ ਬਾਪੂ ਦਾ ਰੰਦਾ ਰਹਿ ਗਿਆ।
ਇਹ ਰੰਦਾ ਜੋ
ਰੰਦਾ ਰੰਦਾ ਉੱਥੇ ਸਮਾਨ ਸਾਰਾ ਰਹਿ ਗਿਆ। ਬਾਪੂ ਦੇ ਆਪਣੇ ਰੰਦੇ ਦੀ ਟੈਨਸ਼ਨ ਵਿਚਾਰਾ ਲੈ ਗਿਆ ਕਿ ਉਹਦੇ 2 ਮਹੀਨੇ ਵਿਚਾਰਾ ਕਹਿੰਦਾ ਯਾਰ ਰੰਦਾ ਆ ਗਿਆ ਮੇਰਾ। ਕਹਿੰਦਾ ਉਹ ਬਾਬਾ ਇਦਾਂ ਹੀ ਵੀ ਕਹਿੰਦਾ ਚਗਾਠਾ ਚੁਗਠਾ ਬਾਬਾ ਸਿੱਧੀਆਂ ਕਰਦਾ ਮਾਲ ਮਾਲ ਚੰਗਾ।
ਉਹ ਨਹੀਂ, ਉਹਨੂੰ ਕਿਹਾ ਤੂੰ ਸ਼ੁਕਰ ਕਰ ਆ ਗਿਆ, ਰੰਦਾ ਤੇ ਚੱਲ 500 ਦਾ ਹੀ।
ਆਹੋ, ਕਈ 500 ਆਣ ਜੇ ਵੱਖੀ ਚ ਗੋਲੀ ਵੱਜ ਜਾਂਦੀ ਫਿਰ।
ਬੜਾ ਭਾਜੀ ਔਖਾ ਸਾਡਾ ਮਾਹੌਲ। ਅਸੀਂ ਹਿਸਾਬ ਨਾਲ ਇੱਕ ਮਹੀਨਾ ਰੂਮ 'ਚ ਹੀ ਰਹੇ ਹਾਂ, ਨਾ ਕੋਈ ਪਾਣੀ, ਨਾ ਕੋਈ ਨੈਟ, ਨਾ ਚੱਲੇ ਕੋਈ ਲੈਣਾ ਨਾ ਦੇਣਾ। ਉਹਦੇ ਪਾਪਾ ਵੀ ਤਾਂ 5-6 ਦਿਨ ਹੋਏ ਆਏ ਨੂੰ, 5-6 ਦਿਨ ਹੋਏ ਆਏ ਨੂੰ ਤੇ ਉਹਦਾ ਮਾਹੌਲ ਖਰਾਬ ਹੋ ਗਿਆ।
ਆਹੋ, ਤੇ ਉਹ ਨਵੇਂ ਨਵੇਂ ਆਏ।
ਮੈਂ ਚੰਗਾ ਆਇਆ ਤੂੰ ਤੇ ਚਲੋ ਜੀ, ਫਿਰ ਆਏ ਤੇ ਫਿਰ।
ਭਾਜੀ, ਤੁਸੀਂ ਨਹੀਂ ਕੰਮ ਕਰਦੇ YouTube ਤੇ? ਛੱਡਤਾ ਹੈ? ਕਿਉਂ? ਲੈ ਵੀ ਕੌਫੀ ਆਪਾਂ ਪੀ ਲਈ ਹੁਣ ਤੇ
ਮੇਰੀ ਕੀ
ਇੱਧਰ ਆ, ਇੱਧਰ ਆ।
ਕਹਿਣ ਡਈ ਆ ਵੀ ਨੈਟ ਚਲਾ ਦਿਓ।
ਆ ਗਈ ਮਣ ਬਿੱਲੀ ਆ ਗਈ।
ਕੀ ਆਂਦੀ ਆ? ਕੀ ਆਂਦੀ ਆ?
ਮਣ ਆਈ, ਆਵੇ ਆਵੇ ਪਿੱਛੇ ਆ ਗਈ, ਆ ਗਈ, ਆ ਗਈ, ਤੇਰੇ ਪੈਰਾਂ 'ਚ, ਤੇਰੇ ਪੈਰਾਂ 'ਚ ਆਏ, ਆਵੇ ਆਵੇ ਆਵੇ।
ਪਤਾ ਨੀ ਕੀ ਲਾਈ ਜਾਂਦੀ। ਨਹੀਂ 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 ਹੈਗੀ, ਝੂਠ ਕਿ ਝੂਠ।
ਕਹਿੰਦੇ ਨਹੀਂ ਕਾ ਝੂਠੀ, ਕਾ ਝੂਠੀ,
ਇੱਥੇ ਨਹੀਂ ਆਉਂਦੀ ਮਾਂ।
ਕਾ ਝੂਠੀ,
ਆਈ, ਆ ਗਈ ਮਣ ਬਿੱਲੀ।
ਕਹਿ ਮੈਂ ਕੈਟੀ ਆਵੇ ਬਿੱਲੀ, ਕਹਿ ਇਹਦੇ ਚ ਕਿ ਬਿੱਲੀ ਤੇ ਆ ਵਾ।
ਆਵੇ ਤੇਰੇ ਪੈਰਾਂ 'ਚ।
ਕਾ ਝੂਠੀ, ਕਾ ਝੂਠੀ,
ਕਹਿ ਨਹੀਂ ਹੈਗੀ, ਝੂਠੀ ਕਿ ਝੂਠੀ।
ਨਹੀਂ, ਤੇਰੇ ਪੈਰਾਂ 'ਚ ਹੀ।
ਕਾ ਝੂਠੀ।
ਕਿ ਕੋਈ ਗੱਲ ਨੀ।
ਆਈ ਉਹ ਮੋਹ ਉਹਨੇ ਖਾ ਜਾਣਾ ਤੈਨੂੰ।
ਕਾ ਕੋਈ ਗੱਲ ਨਹੀਂ, ਕਾ ਕੋਈ ਗੱਲ ਨਹੀਂ,
ਉੱਥੇ ਕੀ ਕਹਿੰਦੀ ਸੀਗੀ? ਪਤਾ ਨਹੀਂ।
ਕੋਈ ਨੀ, ਉਹਨੇ ਖਾ ਜਾਣਾ ਤੈਨੂੰ।
ਮੈਂ ਨਾਰਾਜ਼ ਆਹੋ ਹਰਗੁਣ, ਕਹਿ ਮੈਂ ਨਾਰਾਜ਼ ਆ ਤੁਹਾਡੇ ਨਾਲ।
ਕਾ ਝੂਠੀ।
ਹਰਗੁਣ ਇੱਧਰ।
ਕਹਿ ਮੈਂ ਨਾਰਾਜ਼ ਆ।
ਕਹਿ ਨਾਰਾਜ਼ ਆ।
ਕਹਿ ਮੈਂ ਨਾਰਾਜ਼ ਆ। ਬੋਲਦੇ, ਕਹਿ ਮੈਂ ਨਾਰਾਜ਼ ਆ ਹਰਗੁਣ, ਇਸ ਤਰ੍ਹਾਂ ਬੋਲਦੇ, ਕਹਿ ਮੈਂ ਨਾਰਾਜ਼ ਆ।
ਸਮੇਂ ਕੋਕ ਪੀਂਦੇ ਰਹੇ।
ਕੀ ਪੀਂਦੇ ਰਹੇ?
ਕੋਕ।
ਹਾਂ, ਸਹੀ ਗੱਲ, ਸਹੀ ਗੱਲ। ਇਹ ਬਹੁਤ ਪੁਰਾਣੀਆਂ ਫੋਟੋਆਂ ਵਾ ਕਿ ਨਹੀਂ?
ਇਹ ਵੀ ਤੇਰੇ ਹਿਸਾਬ ਨਾਲ ਵੀ ਕਿੰਨੇ ਸਾਲ ਹੋ ਗਏ?
ਯਾਰ, ਇਹ ਮਤਲਬ ਇੱਥੇ ਹਿਸਾਬ ਲਾ ਲਾ ਅੰਕਲ ਦੀ ਉਮਰ ਜਿਹੜੀ ਇੱਥੇ ਮੁੰਡਾ ਖੁੰਡਾ ਲੱਗਣਾ, ਅੰਕਲ ਦੀ ਉਮਰ ਬਹੁਤੀ ਨਹੀਂ ਤੇ ਮੇਰੇ ਹਿਸਾਬ ਨਾਲ 26 ਕੁ ਸਾਲ ਲੱਗਣੀ, 25-26 ਸਾਲ। ਤੇ ਹੁਣ ਬਜ਼ੁਰਗ ਹੋ ਗਏ, ਹੁਣ ਮੈਨੂੰ ਲੱਗਦਾ
ਇਹ ਹੁਣ ਇੱਥੇ ਹੋਣੀ ਆ ਵੀ 30 ਸਾਲ ਆ।
ਚੱਲ 30 ਲਾ ਲਾ, 30 ਸਾਲ ਲਾ ਲਾ ਤੇ ਅੰਕਲ ਦੀ ਹੁਣ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ 65 ਦੇ ਲਾਗੇ ਜਾ ਕੇ ਹੋਣੀ ਉਮਰ, 65-70 ਦੇ ਲਾਗੇ।
ਆਹ।
ਤੇ 30 ਸਾਲ ਪਹਿਲਾਂ ਫੋਟੋ ਹੋਣੀ ਭਾਜੀ, 30 ਸਾਲ ਦੀ ਪਹਿਲਾਂ ਦੀ ਫੋਟੋ ਹੋਊਗੀ ਨਹੀਂ?
ਆਹੋ, ਜ਼ਿਆਦਾ ਹੀ ਹੋਣੀ।
ਹਨਾ, ਲੈ ਵੇਖ ਲਾ, 30-35 ਸਾਲ ਪੁਰਾਣੀ ਫੋਟੋ ਆ। ਮੈਂ ਉਹ ਅੱਗੇ ਜੱਜ ਕਰਨ ਡਿਆ।
ਮੈਂ ਉਸ ਸਮੇਂ 'ਚ ਮੇਰੇ ਬਾਪੂ ਨੇ ਕਦੀ ਆਹ ਟਾਈ ਟੂਈ ਵੇਖੀ ਨਹੀਂ ਹੁੰਦੀ ਸੀ, ਹਨਾ।
ਪਹਿਲੀਆਂ ਚਕਲੀਆਂ ਟਾਈਆਂ ਲਾਈਆਂ ਹਨ ਤੇ ਟਾਈਆਂ ਦਾ ਹੁਣ ਪਤਾ ਲੱਗਾ ਵਾ।
84 ਦੇ ਟਾਈਮ 'ਚ ਜਲੰਧਰ SDM ਸੀ।
84 SDM ਸੀ, 84 ਟਾਈਮ।
SDM ਸੀ, ਉਸ ਤੋਂ ਬਾਅਦ
ਬਾਹਰ ਨਹੀਂ, ਬਾਹਰ ਬਿੱਲੀ ਉਹ। ਮਿਆਉ, ਮਿਆਉ, ਮਿਆਉ।
ਹੁਣ
ਓਏ।
ਤੇ ਹੁਣ ਤੇ ਇਹ ਤੇ ਬੁੱਢੇ ਹੋ ਗਏ।
ਮੋਜਾਂ। ਓਏ।
ਤੇ ਇਹਨਾਂ ਦੀ ਮਾਂ ਹੈਗੀ?
ਹੈਂ?
ਚੱਲਿਆ ਫਿਰਿਆ ਨਹੀਂ ਜਾਂਦਾ।
ਤੂੰ ਕੁਝ ਜ਼ਿਆਦਾ ਨਹੀਂ ਗੱਲਾਂ ਕਰਦੀ ਤੇਰੀ।
ਇੱਧਰ ਮਨਦੀਪ।
ਤੇਰੀ।
ਇੱਧਰ ਹਲੇ ਵੀ ਇਹਨਾਂ ਦੀ ਮਾਂ ਹੈਗੀ ਆ।
ਮਾਂ।
ਇਹ ਮਾਂ ਨਹੀਂ, ਇਹ ਮੇਰੇ ਖਿਆਲ ਨਾਲ ਇਹ ਦਾਦੀ ਆ।
ਬੱਲੇ, ਦਾਦੀ।
ਆ ਮਾਂ ਤੇ ਹੋਣੀ ਹੋਣੀ ਆ, ਦਾਦੀ ਤੁਹਾਡਾ ਭਲਾ ਹੋ ਜੇ। ਇਹ ਪੀਆ ਹੀ ਆ।
ਇਹ ਦਾਦੀ ਦੀ ਆ, ਮੰਮੀ ਹੈਗੀ।
ਆ ਮੰਮੀ ਤੇ ਹੋਣੀ ਆ, ਇਹ ਦਾਦੀ ਆ ਕਿ ਦਾਦੀ, ਸਹੀ ਗੱਲ ਈ ਓ। ਬੱਲੇ ਬੱਲੇ। ਸਾਡੇ ਵਾਲੀਆਂ ਤੇ ਗੁੱਸਾ ਆਉਂਦਾ, ਸਾਡੇ ਵਾਲੀਆਂ ਪਤਾ ਨਹੀਂ ਕਿੱਦਾਂ ਟਾਈਮ ਨਾਲ ਚੱਲ ਵਸੀਆਂ ਨੇ ਦਾਦੀਆਂ। ਚਲੋ ਫਿਰ ਵੀ ਯਾਰ ਠੀਕ ਸੀਗੀ, ਮੇਰੀ ਦਾਦੀ ਵੀ ਉਮਰ ਕਾਫੀ ਹੋ ਗਈ ਆ।
ਆ ਉਸ ਸਮੇਂ ਜਿਹਨਾਂ ਨੇ ਵੀ ਮਨਾਇਆ ਨਾ ਵੀ ਬਰਥਡੇ, ਉਸ ਸਮੇਂ ਦੇ ਭਾਜੀ ਨੂੰ ਵੀ ਪਤਾ ਨਹੀਂ ਹੁੰਦਾ ਵੀ ਬਰਥਡੇ ਕੀ।
ਬਰਥਡੇ ਕੀ ਚੀਜ਼ ਆ। ਤੇ ਆਹ ਕੈਪ, ਭਾਜੀ, ਆਹ ਗੋਪੀ, ਸਾਨੂੰ ਆਹ ਹੁਣ ਕੈਪਾਂ ਦਾ ਪਤਾ ਲੱਗਾ ਜਿਹੜੀਆਂ ਉੱਪਰ ਪਾਈਆਂ ਵਾ।
ਯਾਰ, ਸਾਡੇ ਛੋਟੇ ਹੁੰਦੇ ਦੀ ਗੱਲ ਹੈ, ਜਦੋਂ ਇਹ ਹੋਣਾ ਕਿ ਬਰਥਡੇ ਬੂਡੇ ਦਾ ਪਤਾ ਨਹੀਂ ਹੁੰਦਾ ਸੀ। ਇਹ ਕਹਿੰਦੇ ਸੀ ਕਿ ਅੱਜ ਦੇ ਦਿਨ ਜੰਮਿਆ ਸੀ, ਕੜਾਹ ਬਣਾ ਲਓ, ਚਲੋ।
ਆਹੋ। ਕੜਾਹ ਬਣਾ ਲਓ ਜਾਂ ਫਿਰ ਭਾਜੀ ਤੁਸੀਂ ਨੋਟ ਕਰੋ, ਜਾਂ ਸਕੂਲੇ ਲਿਫਾਫੇ ਦੇ ਟੌਫੀਆਂ ਪਾ ਕੇ ਦੇ ਆਉਣੀਆਂ ਵੀ ਆਪਣੇ ਸਰਾਂ ਨੂੰ ਦੇ ਦਿਓ। ਟੌਫੀਆਂ ਬਾਅਦ ਚ ਹੀ ਆ, ਪਹਿਲਾਂ ਤਾਂ ਕੜਾਹ ਸੀਗੇ।
ਕੜਾਹ ਬਣਾ ਲਓ।
ਹਾਂ, ਕੜਾਹ ਬਣਾ ਲਓ।
ਤੇ ਹੁਣ ਜੇ ਭਾਜੀ ਆ ਕੇਕ ਕੂਕ ਜੇ ਆਏ ਆ, ਹੁਣ ਜੇ।
ਹਾਂਜੀ, ਮੈਂ ਵੇਖਣਾ, ਮੈਂ ਪਹਿਲੀਆਂ ਵਿੱਚ ਵੇਖ ਲਾ ਟੌਪ ਟਾਪ ਪਾਏ ਕਿੱਦਾਂ ਦੇ, ਸਾਨੂੰ ਤਾਂ ਟੌਪਾਂ ਟਾਪਾਂ ਦਾ ਹੁਣ ਪਤਾ ਲੱਗਾ ਵੀ ਟੌਪ ਜੀਨ ਹੁੰਦੀਆਂ ਨੇ।
ਮੇਨ ਗੱਲ
ਗੱਲ ਉਹ ਗੱਲ ਆ ਜਾਂਦੀ ਭਾਜੀ, ਪੈਸੇ ਦੀ ਗੱਲ ਹੁੰਦੀ ਯਾਰ, ਪੈਸੇ ਦੀ।
ਤੇ ਉਹ ਵੇਲਾ।
ਮੰਮਾ, ਮੰਮਾ ਚੱਲ ਗਏ ਘਰੇ।
ਮੰਮਾ ਲੈਣ ਗਏ ਬਿੱਲੀ ਤੇਰੇ ਵਾਸਤੇ ਇੱਕ। ਆਹੋ, ਮਿਆਉ। ਮਿਆਉ।
ਹਾਂ, ਓ ਯੋ ਯੋ।
ਆ ਕਿਤੇ ਲੈਣਾ ਕਿਤੇ ਸੌਖੀ ਨਹੀਂ ਗੱਲ ਤਾਂ।
ਮੈਂ ਤੁਹਾਨੂੰ ਦੱਸਦਾ ਪਿਆ, ਸਾਡੇ ਨਾਲ ਜੱਜ ਦਾ ਵਾ, ਜੱਜ ਦਾ ਬਣਿਆ, ਸੇਮ ਇੱਦਾਂ ਦਾ ਬਣਿਆ, ਦਿਖਾਊਂਗਾ ਤੁਹਾਨੂੰ।
ਮਿਆਉ ਮਿਆਉ।
ਅੱਛਾ।
ਤੇ ਉਹ ਉਹਦੀ ਵੈਲਿਊ
ਕਿੱਥੇ ਜਾਣਾ ਈ? ਲੱਗਾ ਭਲਾ ਮੇਰਾ ਹਰਗੁਣ ਬੋਲੂਗਾ ਭਲਾ।
ਵੇਲੋ ਭਾਜੀ ਸਮਝ ਸਮਝ ਗੱਲ
ਹਾਂਜੀ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਹੋ?
ਆ ਵੀ ਵੇਲਾ ਸਾਡੇ ਤੇ ਤੇ ਪਿੰਡਾਂ ਜਿੱਦਾਂ ਨਾ ਕਟਾਈਆਂ।
ਹਾਂਜੀ, ਹੋਰ ਸੁਣਾਓ, ਠੀਕ ਜੇ?
ਹਾਂ।
ਤੁਹਾਨੂੰ ਦੱਸਦਾ ਮੈਂ, ਇੱਕ ਲਾਈਨ ਟੁੱਟ ਗਈ ਸੀ, ਬਾਹਰ ਲੱਗੀ ਸੀ ਇਹਦੇ ਨਾਲ ਦੀ।
ਹੋਰ ਸੁਣਾਓ, ਠੀਕ ਠਾਕ ਜੇ? ਹੋਰ ਸੁਣਾਓ, ਠੀਕ ਠਾਕ ਜੇ?
ਮਿਲੀ ਨਹੀਂ ਭਾਜੀ ਕਿਤੇ।
ਹਰਗੁਣ ਮੇਰੀ ਠੀਕ ਆ?
ਮੈਂ ਸ਼ੀਸ਼ੇ ਦਿਖਾਉਂਦਾ ਹੁਣ।
ਹਾਂਜੀ, ਕੀ ਹਾਲ ਚਾਲ, ਠੀਕ ਠਾਕ ਜੇ ਜੀ? ਹਾਂਜੀ।
ਇਹਦੇ ਨਾਲ ਆ, ਇਹ ਆਹ ਜਿਹੜਾ ਸ਼ੀਸ਼ਾ।
ਹੋ ਗਿਆ ਏ?
ਸਾਰਾ ਘਰ ਵੇਖ ਕੇ ਸਾਹ ਚੜ ਗਿਆ, ਬੜੇ ਨੀਚੇ ਗਏ।
ਕਿੰਨੇ ਫਲੋਰ? ਦੋ ਫਲੋਰ ਨੀਚੇ ਗਏ?
ਨਹੀਂ, ਗਜ਼ੀਬੋ ਵਗੈਰਾ ਦੇਖ ਕੇ ਆਏ ਥੱਲੇ ਸੀੜੀਆਂ।
ਅੱਛਾ।
ਬਹਿ ਜਾ।
ਹਾਂ, ਕਹਿੰਦੀ ਬਹਿ ਜਾਓ।
ਚਲੋ ਮੰਮਾ ਬਹਿ ਗਏ।
ਕਹਿੰਦੇ ਥੱਕ ਗਏ, ਤੁਸੀਂ ਬਹਿ ਜਾਓ।
ਉਹਨੂੰ ਆਏ ਵੀ ਉਹ ਬਹਿ ਗਏ ਨੇ ਘਰੇ ਬਹਿ।
ਹਾਂ।
ਕਿਹਦੇ?
ਮੂੰਹ ਕਿੱਦਾਂ ਬਣਾਉਂਦੀ ਹੈ?
ਕਿਹਦੇ? ਕਿਹਦੇ ਹੋ ਗਈ?
ਹਰਗੁਣ, ਮਜਾਂ ਬਾਹਰ, ਮਜਾਂ ਬਾਹਰ।
ਮਜ਼ਾ। ਹਰਗੁਣ, ਕਿੱਥੇ ਕੀ ਆ ਬਾਹਰ? ਕਹਿੰਦੀ ਆਈ ਨਹੀਂ।
ਪੂਰਾ ਸੇਮ ਕਰਦੀ ਉਦਾਂ ਹੀ ਹੈ।
ਆਈ ਨਹੀਂ।
ਤੈਨੂੰ ਦਵਾਂ ਮੈਂ ਫੋਨ?
ਲਾਈ।
ਚੱਪਲਾਂ ਨਹੀਂ ਪਾਈਆਂ ਹੋਈਆਂ ਉਹਨੇ।
ਬਾਹਰ ਬਾਬਾ ਬਿੱਲੀ ਹੋ, ਬਾਹਰ ਬਿੱਲੀ ਹੋ।
ਇਹਨੂੰ ਫੜ ਲਓ। ਆ ਗਈ ਮੈਂ, ਇੱਥੇ ਹੀ ਆ। ਬਾਰਿਸ਼ ਹੋਣ ਦੀ ਹਲਕੀ ਹਲਕੀ। ਅੱਛਾ, ਪੱਕਾ ਕਰ ਲਿਆ ਹੁਣ?
ਹਾਂਜੀ।
ਕਾਫੀ ਚੇਂਜ ਆ ਗਿਆ। ਕਿਹਦੀ ਬਰਾਤ ਆ ਗਈ ਐ ਵੇਲੇ?
ਇੱਥੇ ਵਿਆਹ ਹੈ ਨਾ।
ਅੱਛਾ, ਆ ਨੀਚੇ ਵੀ ਤੁਹਾਡਾ ਹੀ ਹੈ ਨਾ?
ਇੱਕ ਮਿੰਟ ਲਾਈਟ। ਹਾਂਜੀ ਹਾਂਜੀ, ਇਹ ਹੁਣ ਬਣਿਆ ਨਾ ਸਾਰਾ।
ਵਧੀਆ ਬਣਾ ਲਿਆ ਨਾ।
ਜੱਸੀ, ਕਰਦੇ ਲਾਈਟ ਔਨ।
ਪਹਿਲੇ ਇੱਥੇ ਸਾਰਾ ਕੱਚਾ ਸੀ, ਇੱਥੇ ਆਪਾਂ ਚੈਂਬਰ ਲਾਇਆ ਸੀ, ਨਾਲ ਅੱਗ ਬਾਲੀ ਹੋਈ ਸੀ।
ਹੂੰ।
ਵਧੀਆ ਲੱਗਾ।
ਹੂੰ, ਵਧੀਆ।
ਕਿਹੜਾ ਬੈੱਡ ਹੈਗਾ ਦੀਦੀ ਇਹ?
Bunk bed.
Bunk bed, ਹਾਂ।
ਇਦਾਂ।
ਹੂੰ ਹੂੰ ਆਹ ਵਧੀਆ ਨਾ।
ਹਾਂਜੀ।
ਆਹ ਰੂਮ ਪਿਛਲੀ ਵਾਰੀ ਦੇਖਣ ਨੂੰ ਰਹਿ ਗਈ, ਵਧੀਆ ਬਣ ਗਿਆ। ਅੱਛਾ, ਇੱਥੇ ਸਿੰਗਲ ਬੈੱਡ ਹੀ ਹੈ ਹਨਾ?
ਹਾਂਜੀ, ਉਦਾਂ ਹੀ ਡਬਲ ਹੋ ਜਾਂਦਾ ਨਾ।
ਅੱਛਾ, ਡਬਲ ਹੋ।
ਖੁੱਲ ਜਾਂਦਾ।
ਅੱਛਾ ਅੱਛਾ, ਠੀਕ।
ਹਾਲੇ ਰੈਡੀ ਹੋਣ ਵਾਲਾ ਆ ਹਨਾ?
ਹਾਂਜੀ, ਹਲੇ ਰੈਡੀ ਹੋਣਾ ਹੈ।
ਚਲੋ ਕੋਈ ਨਹੀਂ।
ਹਲੇ ਵਾਸ਼ਰੂਮ ਸੀਗਾ ਨਹੀਂ, ਵਾਸ਼ਰੂਮ ਰੈਡੀ ਹੋਣਾ ਹੈ ਹਲੇ।
ਤੇ ਵਾਸ਼ਰੂਮ ਰੈਡੀ ਹੋਣਾ ਹਾਲੇ। ਠੀਕ ਆ।
ਇੱਕ ਇਹਦੇ ਥੱਲੇ ਹੀ ਕਮਰਾ ਸੀ।
ਅੱਛਾ, ਨੀਚੇ।
ਹਾਂਜੀ।
ਰੋਟੀ ਆ ਗਈ ਤੇ ਹੋਰ ਕੀ ਆਪੇ ਗਿਆ ਖਾਈਏ। ਹਾਂਜੀ ਵੀਰ ਜੀ, ਟੂਟੀ ਦਰਵਾਜ਼ਾ ਨਹੀਂ ਬੰਦ ਹੋਣਾ, ਡੇਢ ਇਹਨੂੰ ਘੰਟਾ ਹੋ ਗਿਆ ਲੱਗਿਆ।
ਤੁਸੀਂ ਬਹਿ ਜਾਓ, ਤੁਸੀਂ ਕਿੱਥੇ ਬਹਿਣਾ?
ਤੇ ਆਪ ਆ ਜਾ ਫਿਰ। ਕੀ ਹੋਣਾ ਤੇ ਉਂਗੂ ਕਹਿਣਾ ਨਹੀਂ ਜਾਣੀ।
ਕੀ ਟਾਈਮ ਹੈ? ਇਹਨੇ ਤੋੜ ਦੇਣੇ ਦਰਵਾਜ਼ੇ ਉਹਨਾਂ ਦੇ। ਕੀ ਕੀ ਆਨਾ ਵਾ?
Gopi ਆ ਲਾ ਦੇ ਉਹ ਪਰਦਾ।
ਉਹ ਬੱਚੇ ਨੂੰ ਬੋਲੀ ਮਕਰ ਕਿਰਾ।
ਚਪੇੜਾਂ ਹੀ ਮੈਂ ਤਾਂ ਦੱਸਾਂ।
ਓਏ ਆ ਗਲੀ ਲਾ ਸ਼ੀਸ਼ੇ ਲੱਗੇ ਆ।
ਨਹੀਂ, ਲਾ ਦੇ ਤੂੰ।
ਮੇਰੀ ਗੱਲ ਸੁਣੋ,
ਨਹੀਂ ਨਹੀਂ ਨਹੀਂ, ਉਹ ਚਟਕਣੀਆਂ ਸਾਰੀਆਂ ਮਾਰ, ਪੈਰਾਂ ਵਾਲੀਆਂ ਵੀ।
ਵੀ ਆ ਗਿਆ।
ਪਹਿਲਾਂ Gopi ਤੂੰ ਉਹ ਲਾਈਨ ਚਾਬੀ।
ਮੇਰੀ ਗੱਲ ਸੁਣੋ,
ਇੰਨਾ ਹੁਣ ਤੂੰ ਨਹੀਂ ਲਾ।
ਆ ਨਹੀਂ ਨਾ ਲੱਗਦਾ ਨਹੀਂ ਤੂੰ।
ਤੁਹਾਡੀ ਲੀਡ, ਤੁਹਾਡੀਆਂ ਦੋ ਹੀ ਲੀਡਾਂ
ਆਹੋ, ਦੋ ਆ।
ਆਹ ਪਾਵਰ ਬੈਂਕ ਨਹੀਂ ਸੀ ਪਹਿਲੇ?
ਆਹੋ, ਆਹ ਪਾਵਰ ਬੈਂਕ ਨਾ ਇੱਕ ਮੇਰੀ ਲੀਡ ਹੋਰ ਆ।
ਹੋਰ ਕਿਹੜੀ ਹੈ?
ਚਿੱਟੀ ਆਈਫੋਨ ਦੀ। ਹਾਂਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਹੁਣ ਰਾਤ ਨੂੰ ਆਪਾਂ ਲੂਡੋ ਗੇਮ ਖੇਡਣੀ ਹੈ, ਲੂਡੋ ਗੇਮ।